ਜਿਹੜੇ ਹੁਣ ਲੰਗਰ ਲੱਗਦੇ ਨੇ ਨਾ ਬਾਈ, ਲੰਗਰ ਜ਼ਮੀਨਾਂ ਦੇ ਸਿਰ ਤੇ ਲੱਗਦੇ ਨੇ। ਜਿਹੜੇ ਤੁਸੀਂ ਹੁਣ ਕਹਿ ਦਿੰਦੇ ਹੋ ਵੀ ਕਿਸੇ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਜੇ ਭੁਚਾਲ ਆ ਗਿਆ, ਆਫਤ ਪਏਗੀ, ਭੁੱਖੇ ਮਰਦੇ ਲੋਕ ਨੇ, ਤਾਂ ਉਹਨਾਂ ਨੂੰ ਮੌਕੇ ਤੇ ਜੇ ਮਦਦ ਕਰਦੇ ਹੋ, ਤੁਸੀਂ ਜ਼ਮੀਨਾਂ ਦੇ ਸਿਰ ਤੇ ਕਰਦੇ ਹੋ, ਤੁਹਾਡੀ ਬਚੀ ਹੋਈ ਵਿਰਾਸਤ ਦੇ ਸਿਰ ਤੇ ਕਰਦੇ ਹੋ। ਇਸ ਕਰਕੇ ਜਿਹੜੀ ਆਹ ਜ਼ਿੰਦਗੀ ਹੈ, ਚਲਾ ਗਿਆ ਸਾਰਾ ਕੁਝ ਆਪਣੇ ਕੋਲੋਂ, ਸਾਡੇ ਰਸਮ ਰਿਵਾਜ ਚਲੇ ਗਏ, ਸਾਡਾ ਭਾਈਚਾਰਾ ਖੋਹ ਲਿਆ, ਸਾਡੀਆਂ ਕੁਦਰਤੀ ਜਿਹੜੀਆਂ ਚੀਜ਼ਾਂ ਸੀ ਕੁਦਰਤੀ ਸਰੋਤ ਉਹ ਖੋਹ ਲਏ, ਪਾਣੀ ਗੰਦਾ ਹੋ ਗਿਆ, ਜ਼ਹਿਰ ਹੋ ਗਈ, ਬਿਮਾਰੀਆਂ ਆ ਗਈਆਂ, ਬੇਰੁਜ਼ਗਾਰੀ ਹੋ ਗਈ, ਗਲ ਗਲ ਕਰਜ਼ਾ ਹੋ ਗਿਆ, ਪਰ ਸਾਡਾ ਬੇਸ ਬਚਿਆ ਹੋਇਆ ਜ਼ਮੀਨ। ਜਿੱਦਾਂ ਇਹ ਗਈ ਸਮਝੋ ਪੈਰ ਉਖੜ ਗਏ, ਪੈਰ ਲੱਗਣੇ ਨਹੀਂ ਬਾਈ। ਜਿੱਥੇ ਮਰਜ਼ੀ ਫਿਰੀ ਜਾਇਓ, ਅੱਜ ਜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੁਹਾਡੇ ਬੱਚੇ, ਐ ਮਿੱਟੀ ਦੇ ਨਾਲ ਜੁੜੇ ਹੋਏ ਨੇ ਉਹ। ਜੇ ਅੱਜ ਉਹਨਾਂ ਨੂੰ ਕੋਈ ਸੰਕਟ ਆਉਂਦਾ, ਇਸ ਮਿੱਟੀ 'ਚੋਂ ਆਵਾਜ਼ ਉੱਠਦੀ ਹੈ। ਜੇ ਇੱਥੇ ਕੋਈ ਵਿਦਰੋਹ ਹੁੰਦਾ, ਉਧਰੋਂ ਆਵਾਜ਼ ਉੱਠਦੀ ਹੈ। ਲੜਨ ਦਾ ਮਾਦਾ ਨਾ ਖਤਮ ਕਰ ਲਿਓ। ਟਰਾਲੀ ਤੁਹਾਡੀ ਐ ਨਹੀਂ ਮੁੜੂਗੀ ਜਿਵੇਂ ਹੁਣ ਲਾਹ ਕੇ ਮੁੜ ਆਉਂਦੀ ਹੈ। ਫਿਰ ਤੁਹਾਡੀਆਂ ਟਰਾਲੀਆਂ ਜਿਵੇਂ ਗੰਨੇ ਦੀਆਂ ਟਰਾਲੀਆਂ ਮਿੱਲ 'ਚ ਲੱਗੀਆਂ ਹੋਈਆਂ ਨੇ ਬਾਈ, ਐ ਲਾਈਨਾਂ ਲੱਗਿਆ ਕਰਨਗੀਆਂ। ਫਿਰ ਤੁਹਾਡੀਆਂ ਟਰਾਲੀਆਂ ਨੇ ਪਰਖੀ ਲੱਗਿਆ ਕਰੂਗੀ ਵੀ ਇਹ ਸਿੱਲ ਕਿੰਨੀ ਹੈ, ਕਾਲਾ ਦਾਣਾ ਕਿੰਨਾ ਹੈ, ਕਟਿਆ ਹੋਇਆ ਦਾਣਾ ਕਿੰਨਾ ਹੈ, 5 ਕਿਲੋ ਕਾਟ, 10 ਕਿਲੋ ਕਾਟ, ਆਹ ਸਿੱਲ ਦੀ ਕਾਟ। ਫਿਰ ਕੋਈ ਐਮਐਸਪੀ ਉਮਐਸਪੀ ਨਾ ਰਹਿਣੀ ਹੈ, ਨਾ ਸਰਕਾਰ ਨੇ ਦੇਣੀ ਹੈ, ਨਾ ਮੰਗਣ ਦੀ ਲੋੜ ਹੋਣੀ। ਆਹ ਤਾਂ ਮੁੱਕ ਜਾਣਾ। ਜਿਹੜੀ ਲੜਾਈ ਬਾਈ ਜੀ ਲੜ ਰਹੇ ਨੇ ਨਾ ਇੱਧਰ, ਜਿਹੜੇ ਗਏ ਨੇ ਬਾਈ, ਕਹਿੰਦੇ ਐਮਐਸਪੀ ਦੀ ਗਾਰੰਟੀ ਕਾਨੂੰਨ ਬਣਾ ਕੇ ਲਿਆਵਾਂਗੇ। ਅਸੀਂ ਕਹਿੰਦੇ ਆ ਵੀ ਪੂਰਾ ਤੋਲ, ਅਗਲਾ ਕਹਿੰਦਾ ਹੱਟ ਤੇ ਨਾ ਚੜ੍ਹ। ਦਿੱਲੀ ਦਾ ਘੋਲ ਜਿੱਤਣ ਤੋਂ ਬਾਅਦ ਤੁਹਾਨੂੰ ਇਹ ਗੱਲ ਕਹੀ ਸੀ, ਅਵੇਸਲੇ ਨਾ ਹੋ ਜਾਓ, ਸੱਪ ਮਰਿਆ ਨਹੀਂ ਹੈ, ਜ਼ਖਮੀ ਹੈ। ਜ਼ਖਮੀ ਸੱਪ ਕਿਸੇ ਵੇਲੇ ਵੀ ਡੰਗ ਮਾਰ ਸਕਦਾ। ਆ ਮਾਰ ਗਿਆ।
ਮਾਰ ਗਿਆ ਨਾ ਬਈ ਡੰਗ। ਇਹ ਅੱਡ ਗੱਲ ਹੈ ਕਿ ਜੋਗੀ ਨੂੰ ਪਤਾ ਹੋਣਾ ਚਾਹੀਦਾ ਵੀ ਜ਼ਹਿਰ ਕਿੱਥੇ ਤੱਕ ਗਿਆ, ਤੂੰ ਗਾਹਾਂ ਜਾਣ ਨਹੀਂ ਦੇਣੀ, ਫਿਰ ਬਚਾਂਗੇ। ਅਗਲੇ ਨੇ ਤਾਂ ਕਰਤਾ ਨਾ ਆਪਦਾ ਕੰਮ। ਇਸ ਕਰਕੇ ਇਹ ਜਿਹੜੀ ਗੱਲ ਹੈ, ਇਹ ਕਰਨ ਕੀ ਜਾ ਰਹੇ ਨੇ ਭਲਾ? ਕਿੰਨੇ ਤਾਹੂ ਕਿਉਂ ਹੋ ਰਹੇ ਨੇ ਇਹ ਇੰਨਾ? ਇਹਨਾਂ ਨੂੰ ਦਿੱਕਤ ਕੀ ਪੈ ਰਹੀ ਹੈ? ਜੇ ਪੰਜਾਬ ਦੇ ਲੋਕ 75% ਲੋਕ ਆਪਦੇ ਖੇਤੀ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ ਤੇ ਹੋਰ ਲੋਕਾਂ ਨੂੰ ਪਾਲ ਰਹੇ ਨੇ, 1.5% ਭੂਮੀ ਚੋਂ 60% ਅਨਾਜ ਪੈਦਾ ਕਰਕੇ ਤੁਹਾਨੂੰ ਦੇ ਰਹੇ ਨੇ, ਫਿਰ ਇਹ ਰੜਕ ਕਿਉਂ ਪੈਂਦੀ ਹੈ, ਚੋਭ ਕਿਉਂ ਪੈਂਦੀ ਹੈ ਉੱਥੇ? ਇਹ ਕਰਨਾ ਕੀ ਚਾਹੁੰਦੇ ਨੇ? ਅਸਲ 'ਚ ਇਹ ਵਿੱਚ ਵਿਚਾਲੇ ਵਾਲੇ ਲੋਕਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਦੋ ਕਿਸਮ ਦੇ ਲੋਕ ਰੱਖਣਾ ਚਾਹੁੰਦੇ ਨੇ, ਇੱਕ ਮਾਲਕ, ਦੂਜਾ ਮਜ਼ਦੂਰ। ਜਿੰਨੇ ਸਾਧਨ ਨੇ, ਚਾਹੇ ਉਤਪਾਦਨ ਦੇ ਨੇ, ਚਾਹੇ ਕੁਦਰਤੀ ਸਰੋਤ ਨੇ, ਚਾਹੇ ਪਬਲਿਕ ਸੈਕਟਰ ਨੇ, ਉਹਨਾਂ ਸਾਰੇ ਸਾਧਨਾਂ ਤੇ ਕਾਰਪੋਰੇਟਾਂ ਦੇ ਕੰਪਨੀਆਂ ਦੇ ਕਬਜ਼ਾ ਕਰਾਉਣਾ ਚਾਹੁੰਦੇ ਨੇ। ਜਾਣੀ ਕੋਈ ਵੀ ਇਹੋ ਜਿਹੀ ਵਸਤੂ ਜਿਹੜੀ ਤੁਸੀਂ ਆਪ ਬਣਾ ਕੇ ਵਰਤ ਸਕਦੇ ਹੋ, ਉਹ ਤੁਹਾਡੇ ਹੱਥਾਂ 'ਚ ਰਹਿਣ ਨਹੀਂ ਦੇਣਾ ਚਾਹੁੰਦੇ। ਹੁਣ ਤੁਸੀਂ ਐਡੀ ਵੱਡੀ ਗੱਲ ਦੁਨੀਆ ਨੂੰ ਵਗਾਰ ਸਕਦੇ ਹੋ ਕਿ ਪੰਜਾਬ ਦੀ ਧਰਤੀ ਵਾਸਤੇ ਸਿਰਫ ਕੁਦਰਤੀ ਸਰੋਤਾਂ ਦੀ ਲੋੜ ਹੈ ਤੇ ਤੁਹਾਡੀਆਂ ਸਾਰੀਆਂ ਚੀਜ਼ਾਂ ਨਾ ਹੋਣ ਤੋਂ ਬਾਵਜੂਦ ਵੀ ਅਸੀਂ ਭੁੱਖੇ ਨਹੀਂ ਮਰਦੇ। ਜੇ ਅਸੀਂ ਭੁੱਖੇ ਨਹੀਂ ਮਰਦੇ ਤਾਂ ਪੰਜਾਬ ਦੇ ਪਾਣੀ ਦੇ ਵਿੱਚ ਲੜਨ ਦਾ ਮਾਦਾ ਹੈ, ਤਾਂ ਲੜਨ ਨੂੰ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਪੰਜਾਬ ਦਾ ਬਹੁਤ ਲੰਮਾ, ਹਜ਼ਾਰਾਂ ਵਰ੍ਹੇ ਪਹਿਲਾਂ ਦਾ ਇਤਿਹਾਸ ਹੈ ਪੰਜਾਬ ਦਾ। ਪੰਜਾਬ ਦੇ ਪਾਣੀ ਦੇ ਵਿੱਚ ਲੜਾਕੂ ਜਜ਼ਬਾ ਪਹਿਲਾਂ ਤੋਂ ਹੈ, ਮਿਹਨਤੀ ਤੇ ਲੜਾਕੂ, ਸਿਆਣਾ, ਸੁੰਗੜ, ਸਬਰ ਕਰਨ ਵਾਲਾ, ਇਹ ਜਜ਼ਬਾ ਇਹਨਾਂ 'ਚ ਪਹਿਲਾਂ ਹੈ। ਇਸ ਕਰਕੇ ਪੰਜਾਬ ਹੈ ਜਿਹੜਾ ਹਿੰਦੁਸਤਾਨ ਦੇ ਸੂਬਿਆਂ ਨਾਲੋਂ ਇੱਕ ਵੱਖਰੀ ਕਿਸਮ ਹੈ ਇਹਦੀ।
ਇੱਥੇ ਵੱਖਰੀ ਕਿਸਮ ਦੇ ਲੋਕ ਰਹਿੰਦੇ ਨੇ, ਕਿਉਂਕਿ ਇਹ ਜ਼ਮੀਨ ਨਾਲ ਜੁੜੇ ਹੋਏ ਨੇ, ਜ਼ਮੀਨ ਉਪਜਾਊ ਹੈ। ਹੁਣ ਜਦੋਂ ਭਲਾ ਮੰਡੀ ਉਹਨਾਂ ਦੇ ਕਬਜ਼ੇ ਹੋ ਗਈ, ਫਿਰ ਰੇਟ ਵੀ ਉਹਨਾਂ ਦੀ ਮਰਜ਼ੀ ਦੇ ਹੋਣਗੇ। ਸਰਕਾਰ ਤਾਂ ਵਿੱਚ ਵਿਚਾਲੋਂ ਨਿਕਲ ਗਈ ਨਾ ਬਈ। ਨਾ ਸਰਕਾਰ ਨੇ ਖਰੀਦਣਾ, ਨਾ ਸਰਕਾਰ ਨੇ ਅਨਾਜ ਸਾਂਭਣਾ, ਨਾ ਗੋਦਾਮਾਂ ਦੀ ਲੋੜ, ਨਾ ਮਾਰਕਫੈਡ ਦੀ ਲੋੜ, ਨਾ ਪਨਸਪ ਦੀ ਲੋੜ, ਨਾ FCI ਦੀ ਲੋੜ, ਸਾਰੀ ਖਤਮ ਕਰ ਦੇਣੀ। ਨਾ ਲੇਬਰ ਦੀ ਲੋੜ, ਨਾ ਆੜਤੀਆਂ ਦੀ ਲੋੜ, ਨਾ ਟਰੱਕ ਯੂਨੀਅਨ ਦੀ ਲੋੜ, ਨਾ ਮਾਰਕੀਟ ਕਮੇਟੀਆਂ ਦੀ ਲੋੜ, ਸਾਰਾ ਖਤਮ। ਹੁਣ ਰਹਿ ਗਏ ਕਿਸਾਨ ਤੇ ਆਹ ਆਪਣੇ ਸੀਲੋ ਗੋਦਾਮ। ਉਹਦੀਆਂ 26 ਮੰਡੀਆਂ ਬੰਦ ਕਰਕੇ ਉਹਦੀਆਂ ਮਾਰਕੀਟ ਕਮੇਟੀਆਂ ਦੂਜੇ ਮਹਿਕਮਿਆਂ 'ਚ ਮਰਜ ਕਰਤੀਆਂ। ਜਾਣੀ ਇਹ ਉਹ ਪਾਲਿਸੀ ਹੈ ਜਿਹੜੇ ਤਿੰਨ ਕਾਨੂੰਨਾਂ ਵਾਸਤੇ ਆਪਾਂ ਲੜਾਈ ਲੜ ਕੇ ਵਾਪਸ ਕਰਾ ਕੇ ਆਏ ਸੀ, ਉਹਨਾਂ ਚੋਂ ਦੋ ਕਾਨੂੰਨ ਸਿੱਧੇ ਰੂਪ ਦੇ ਵਿੱਚ ਇੰਪਲੀਮੈਂਟ ਕਰਤੇ ਇਹਨਾਂ ਨੇ, ਮਤਲਬ ਲਾਗੂ ਕਰਤੇ 26 ਮੰਡੀਆਂ 'ਚ। ਹੁਣ ਇਹ ਗੱਲ ਭਲਾ ਕੀ ਹੈ? ਅੱਜ ਦਾ ਬਿਆਨ ਲੱਗਿਆ ਹੋਇਆ ਇੱਕ ਖੇਤੀਬਾੜੀ ਮੰਤਰੀ ਦਾ ਕਿ ਕੋਈ ਕੇਂਦਰ ਬੰਦ ਨਹੀਂ ਹੋਊਗਾ, ਕੋਈ ਮੰਡੀ ਬੰਦ ਨਹੀਂ ਹੋਊਗੀ। ਹੁਣ ਇੱਕ ਪਾਸੇ ਤਾਂ ਇਹ ਕਿ ਕੋਈ ਮੰਡੀ ਬੰਦ ਨਹੀਂ ਹੋਊਗੀ, ਇੱਕ ਪਾਸੇ ਇਹ ਬਿਆਨ ਲੱਗਿਆ ਹੋਇਆ ਵੀ 26 ਮਾਰਕੀਟ ਕਮੇਟੀਆਂ ਦੂਜੇ ਮਹਿਕਮਿਆਂ ਦੇ ਵਿੱਚ ਰਲਾਤੀਆਂ, ਮਰਜ ਕਰਤੀਆਂ। ਇਹਦਾ ਮਤਲਬ ਮਾਰਕੀਟ ਕਮੇਟੀਆਂ ਭੰਗ ਹੀ ਕਰਤੀਆਂ, ਤੋੜਤੀਆਂ, ਮੰਡੀਆਂ ਤੋੜਤੀਆਂ। ਇਹ ਗੱਲ ਕੀ ਹੈ? ਜਾਣੀ ਸਿੱਧਾ ਮਾਲ ਤੁਹਾਡਾ ਸੀਲੋ ਗੋਦਾਮਾਂ 'ਚ ਜਾਊਗਾ ਤੇ ਜਾਣ ਸਾਰ ਤੁਲੂਗਾ, ਸ਼ਾਮ ਨੂੰ ਵੇਚ ਕੇ ਘਰ ਆ ਜਾਓਗੇ। ਪੈਸੇ ਹੋ ਸਕਦਾ ਤੁਹਾਨੂੰ 5-7 ਰੁਪਏ ਵੱਧ ਵੀ ਦੇ ਦੇਣ। ਜਦੋਂ ਜਾ ਕੇ ਇਹ ਗੱਲ ਖੁੰਡਾਂ 'ਚ ਪ੍ਰਚਾਰਨ ਵਾਸਤੇ ਕਿਸੇ ਨੇ ਪ੍ਰਚਾਰਨ ਕਰਨੀ ਹੋਵੇ ਤਾਂ ਇਹ ਦਲੀਲ ਤੇ ਖੜ ਕੇ ਆਪਣੇ ਘੋਲ ਨੂੰ ਨਜਾਇਜ਼ ਠਹਿਰਾ ਦੂਗਾ ਉਹ, ਵੀ ਤੁਸੀਂ ਇੱਕ ਸਾਲ ਜਿਹੜਾ ਦਿੱਲੀ ਅੰਦੋਲਨ ਲੜਿਆ, ਉਹ ਲੜਨ ਦੀ ਲੋੜ ਹੀ ਨਹੀਂ ਸੀ, ਆਹ ਦੇਖੋ ਐਡੀ ਵੱਡੀ ਸਹੂਲਤ। ਕਿਉਂਕਿ ਜਿਹੜੇ ਕਿਸਾਨ ਦੇ ਖੇਤ 'ਚ ਕਮੈਨ ਲੱਗੀ, ਟਰਾਲੀ 'ਚ ਕਣਕ ਪੈ ਗਈ, ਉਹ ਟਰਾਲੀ ਜਾ ਕੇ ਸਿੱਧੀ ਸੀਲੋ ਗੋਦਾਮ ਦੇ ਵਿੱਚ ਕੰਡੇ ਤੇ ਲੱਗ ਕੇ ਤੋਲ ਕੇ ਸ਼ਾਮ ਨੂੰ ਵੇਚ ਕੇ ਘਰ ਆ ਗਿਆ ਜਦੋਂ ਬੰਦਾ, ਨਾ ਕਿਸੇ ਨੇ ਚੜ੍ਹਾਈ ਨਾ ਲਹਾਈ ਤੇ ਵੇਚ ਕੇ ਘਰੇ ਆ ਗਿਆ, ਉਹ ਤਾਂ ਗੁਣ ਗਾਊਗਾ ਵੀ ਯਾਰ ਇਹ ਤਾਂ ਮੌਜ ਕਰਤੀ ਸਰਕਾਰ ਨੇ।
ਐ ਤਾਂ ਕਹੋਗੇ ਨਾ ਬਾਈ ਤੁਸੀਂ। ਇੱਕ ਉਹਦੇ ਨਾਲ ਦਾ ਬੰਦਾ, ਉਹ ਮੰਡੀ 'ਚ ਲਾ ਕੇ ਲਾਉਂਦਾ ਟਰਾਲੀ ਜਾ ਕੇ, ਉੱਥੇ ਇੱਕ ਦਿਨ ਬੋਲੀ ਨਹੀਂ ਆਉਂਦੀ, ਝਰਦੀ ਨਹੀਂ, ਤੀਜੇ ਚੌਥੇ ਦਿਨ ਵਿਕਦੀ ਹੈ। ਉਹ ਕਹੂ ਯਾਰ ਮੈਂ ਤਾਂ ਚੌਥੇ ਦਿਨ ਆਇਆ, ਤੇ ਦੂਜਾ ਬੰਦਾ ਦੂਜੇ ਦਿਨ ਵਿਹਲਾ ਹੋ ਕੇ ਘਰੇ ਆ ਗਿਆ। ਇਹਨੂੰ ਸਹੂਲਤ ਦੇ ਤੌਰ ਤੇ ਪ੍ਰਚਾਰਿਆ ਜਾਊਗਾ ਵੀ ਆਹ ਹੈ ਯਾਰ ਜਿਹੜਾ ਅਸੀਂ ਕਰਨਾ ਚਾਹੁੰਦੇ ਹਾਂ। ਤੁਸੀਂ ਕਿਉਂਕਿ ਲੰਮੇ ਦਾ ਦੀ ਗੱਲ ਨਹੀਂ ਦੇਖਦੇ। ਜਦੋਂ ਕਿਸੇ ਨੂੰ ਜ਼ਹਿਰ ਦੇਣਾ ਹੁੰਦਾ ਬਾਈ, ਜੇ ਉਹਨੂੰ ਸਿੱਧਾ ਕਹਦੇ ਲੈ ਜ਼ਹਿਰ ਖਾ ਲਾ, ਉਹ ਤਾਂ ਖਾਂਦਾ ਨਹੀਂ ਹੁੰਦਾ। ਜੇ ਇਹਨੂੰ ਕਹਦਾ ਵੀ ਦੇਖ ਇਹ ਤਾਂ ਮਿੱਠਾ ਬਾਈ, ਬੜਾ ਮਿੱਠਾ ਹੈ, ਪਹਿਲਾਂ ਉਹ ਹੱਥ ਲਾ ਕੇ ਦੇਖੂ, ਜੀਭ ਲਾ ਕੇ ਦੇਖੂ, ਜੇ ਮਿੱਠਾ ਹੋਗਾ ਤਾਂ ਖਾ ਲੂ। ਪਤਾ ਤਾਂ ਉਦੋਂ ਲੱਗੂ ਨਾ ਜਦੋਂ ਉਹਨੇ ਮਰਨਾ ਹੋਇਆ। ਹੁਣ ਇਹ ਮਿੱਠਾ ਜ਼ਹਿਰ ਹੈ, ਇਹ ਮਿੱਠਾ ਜ਼ਹਿਰ 26 ਮੰਡੀਆਂ ਤੱਕ ਨਹੀਂ ਰਹਿਣਾ।